ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਨਵੇਂ ਬਲੌਗ ਦੇ ਵਿੱਚ ਫਿਰ ਇੱਕ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਾਂਗੇ। ਕਈ ਦਿਨਾਂ ਤੋਂ ਆਪਾਂ ਵੇਟ ਕਰਦੇ ਪਏ ਸੀਗੇ ਕਿ ਆਪਾਂ ਜਿਹੜਾ ਪੇਂਟ ਦਾ ਕੰਮ ਆ ਉਹ ਚਲਵਾਉਣਾ। ਸੋ ਅੱਜ ਉਹ ਦਿਨ ਵੀ ਆ ਗਿਆ ਦੋਸਤੋ। ਅੱਜ ਬਾਬੇ ਦੀ ਕਿਰਪਾ ਦੇ ਨਾਲ ਪੇਂਟ ਦਾ ਕੰਮ ਸ਼ੁਰੂ ਹੋ ਗਿਆ। ਜਿਹੜੀ ਟੁਕੜੀ ਸੀਗੀ ਕੁਛ ਕੁ ਹੱਦ ਤੱਕ ਆਪਾਂ ਲਵਾਤੀ, ਕਿਉਂਕਿ ਮਿਸਤਰੀ ਆ ਜਿਹੜਾ ਉਹ ਸ਼ਾਮ ਨੂੰ ਹੀ ਮਿਲਦਾ ਆਪਾਂ ਨੂੰ। ਸੋ ਅੱਜ ਸ਼ਾਮ ਨੂੰ ਮਿਸਤਰੀ ਆ ਰਿਹਾ ਹੈਗਾ ਤੇ ਲਖਵੀਰ ਵੀ ਜਾ ਰਹੀ ਹੈ। ਲਖਵੀਰ ਨੂੰ ਵੀ ਪੁੱਛਦੇ ਹਾਂ ਹਾਲ ਚਾਲ। ਲਖਵੀਰ, ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ। ਵਧੀਆ ਨਾ, ਮੌਸਮ ਵੀ ਅੱਜ ਠੰਡਾ ਹੈਗਾ ਦੇਖੋ ਨਾ।
ਮੌਸਮ ਬਹੁਤ ਵਧੀਆ ਜੀ, ਹਨਾ, ਸੋਹਣਾ ਲੱਗਦਾ ਹੈ ਨਾ। ਸੋ ਪਹਿਲਾਂ ਵਿੱਚ ਦੀ ਕਿਣਮਿਣ ਜੀ ਹੋ ਗਈ ਸੀ, ਫਿਰ ਸਾਨੂੰ ਇਹ ਲੱਗਦਾ ਸੀਗਾ ਵੀ ਪਤਾ ਨਹੀਂ ਅੱਜ ਰੰਗ ਦਾ ਕੰਮ ਚੱਲੂਗਾ ਜਾਂ ਨਾ ਚੱਲੂਗਾ, ਹੈ ਨਾ।
ਹਾਂਜੀ।
ਸੋ ਚਲੋ ਜੀ, ਮਹਾਰਾਜ ਆਪੇ ਹੈ ਨਾ ਅੰਗ ਸੰਗ ਹੁੰਦਾ ਹੈਗਾ। ਸੋ ਅੱਜ ਆਪਣਾ ਇਹ ਕੰਮ ਚੱਲ ਪਿਆ ਜੀ, ਬਸ ਇਹ ਸ਼ਾਮ ਤੱਕ ਕੰਮ ਕੰਪਲੀਟ ਹੋ ਜਾਣਾ। ਤੇ ਜਿਹੜਾ ਪੇਂਟਿੰਗ ਵਗੈਰਾ ਦਾ ਕੰਮ ਆ ਕੰਧਾਂ ਦੇ ਉੱਪਰ, ਉਹ ਆਪਾਂ ਬਾਅਦ ਦੇ ਵਿੱਚ ਕਰਵਾਵਾਂਗੇ, ਕਿਉਂਕਿ ਉਹ ਬੰਦੇ ਬਾਅਦ ਦੇ ਵਿੱਚ ਆਉਣਗੇ, ਠੀਕ ਹੈ ਨਾ। ਅੱਜ ਪੇਂਟਿੰਗ ਵਾਲੇ ਪੇਂਟ ਵਾਲੇ ਬਾਈ ਲੱਗੇ ਨੇਗੇ। ਸੋ ਸਾਡਾ ਅਜੇ ਕੰਮ ਅਧੂਰਾ ਹੀ ਰਹਿ ਗਿਆ ਜੀ। ਅਜੇ ਨਾ ਜਿਹੜਾ ਬਾਕੀ ਦਾ ਕੰਮ ਹੈਗਾ ਉਹ ਮਿਸਤਰੀ ਸ਼ਾਮ ਨੂੰ ਆਊਗਾ। ਉਹਦੇ ਆਉਣ 'ਤੇ ਹੀ ਆਪਾਂ ਸ਼ਾਮ ਨੂੰ ਇਹਨੂੰ ਮਤਲਬ ਅੱਜ ਅੱਜ ਇਹ ਕਲੀਅਰ ਹੋ ਜਾਊਗਾ। ਜਿਹੜਾ ਅੰਦਰਲੋਂ ਰੰਗ ਦਾ ਹੈਗਾ ਇਹ ਵੀ ਕਲੀਅਰ ਹੋ ਜਾਣਾ। ਜਿਹੜੀ ਇੱਕ ਆਹ ਚੀਜ਼ ਤੁਸੀਂ ਦੇਖ ਰਹੇ ਹੋਵੋਗੇ ਹੈ ਨਾ, ਇੱਥੇ ਆਪਾਂ ਪਹਿਲਾਂ ਮੈਟ ਲਾਵਾਂਗੇ। ਲਖਵੀਰ, ਮੈਂ ਦੇਖ ਕੇ ਆਇਆ ਹੈਗਾ, ਬਹੁਤ ਹੀ ਸੋਹਣਾ ਜਿਹਾ ਲੱਗਦਾ ਹੈਗਾ।
ਮੈਂ ਲਾਉਣਾ।
ਇੱਕ ਤਾਂ ਇਹ ਇੱਥੇ ਲਾਵਾਂਗੇ ਆਪਾਂ ਹਰਾ ਜਾਂ ਗ੍ਰੀਨ ਜਿਹਾ ਮੈਟ ਨਹੀਂ ਹੁੰਦਾ ਜਿਹੜਾ, ਉਹ ਲਾ ਕੇ, ਹਾਂ ਉਹ ਲਾ ਕੇ ਇੱਕ ਆਪਾਂ ਡੇਅਰੀ ਦਾ ਮਾਰਕਾ ਬਣਵਾਇਆ ਹੈਗਾ, ਉਹ ਵੀ ਲਾਵਾਂਗੇ ਇਹਦੇ ਉੱਪਰ।
ਠੀਕ ਹੈ। ਉਹ ਕਾਗਜ਼ ਵਾਲਾ ਵੀ।
ਤੇ ਹੋ ਸਕਿਆ ਥੋੜ੍ਹਾ ਜਿਹਾ ਉੱਪਰ ਆਪਾਂ ਫੋਟੋ ਲਵਾ ਦਾਂਗੇ ਇੱਕ, ਹੈ ਨਾ, ਦਸੇ ਪਾਤਸ਼ਾਹੀਆਂ ਦੀ ਲਾ ਲਓ ਜਾਂ ਹੈ ਨਾ, ਸੋਹਣਾ ਲੱਗਦਾ ਹੈ ਨਾ ਜਦੋਂ ਕੋਈ ਬੰਦਾ ਰੂਹ ਨੂੰ ਚੰਗੀਆਂ ਲੱਗਦੇ ਨੇ ਉਹ ਗੱਲਾਂ।
ਠੀਕ ਹੈ। ਹਾਂ, ਉਹ ਹੈਗੀ ਆਪਣਾ। ਹਾਂਜੀ।
ਤੇ ਪਿੱਛੇ ਜਿਹੜੀ ਆਪਣੀ ਕੁਛ ਕੁ ਕਣਕ ਪਈ ਹੈਗੀ, ਇਹ ਹੁਣ ਆਪਾਂ ਕਿਤੇ ਹੋਰ ਸ਼ਿਫਟ ਕਰ ਦਿਆਂਗੇ। ਸੋ ਦੋਸਤੋ, ਪੇਂਟਰ ਕਹਿੰਦਾ ਵੀ ਜਿਹੜਾ ਤੁਹਾਡਾ ਜਿਹੜੇ ਆਪਣੇ ਆਪ ਬੋਰਡ ਲੱਗੇ ਹੋਏ ਨੇ ਨਾ ਪਹਿਲਾਂ ਡਿਊ ਵਗੈਰਾ ਆ ਮਸ਼ਹੂਰੀ ਕਰਨ ਵਾਲੇ ਹੈ ਨਾ, ਵੀ ਇਹਨਾਂ ਨੂੰ ਉਤਾਰ ਦਿਓ, ਫਿਰ ਨਾ ਕੰਧ ਦੇ ਉੱਪਰ ਪ੍ਰੋਪਰ ਰੰਗ ਨਹੀਂ ਹੁੰਦਾ ਹੈਗਾ। ਸੋ ਜਿਹੜੇ 'ਤੇ ਆਹ ਫੌਜੀ ਕੱਪੜਾ ਜਿਹਾ ਲੱਗਿਆ ਨਾਲ ਹਰਾ ਹਰੇ ਰੰਗ ਦਾ, ਇਹ ਵੀ ਆਪਾਂ ਨੇ ਉਤਾਰਨਾ ਹੈਗਾ। ਸੋ ਇਹ ਲੱਗੇ ਨੂੰ ਥੋੜ੍ਹੇ ਦਿਨ ਹੀ ਹੋਏ ਸੀ ਵੈਸੇ ਅਤੇ, ਪਰ ਇਹ ਉਤਰ ਨਹੀਂ ਰਿਹਾ ਸੀਗਾ ਕਿਉਂਕਿ ਮੇਖਾਂ ਥੋੜ੍ਹੀਆਂ ਜਿਹੜੀਆਂ ਲੱਗੀਆਂ ਸੀਗੀਆਂ ਉਹ ਉੱਪਰ ਲੱਗੀਆਂ ਹੋਈਆਂ ਸੀਗੀਆਂ। ਹੁਣ ਮੈਨੂੰ ਕੋਠੇ ਉੱਪਰ ਦੀ ਜਾਣਾ ਪੈਣਾ ਹੈਗਾ, ਕੋਠੇ ਉੱਪਰ ਜਾ ਕੇ ਉੱਪਰ ਦੀ ਇਹ ਉਤਾਰਾਂਗੇ ਆਪਾਂ। ਦੇਖ ਹੀ ਲਓਗੇ ਜਦੋਂ ਕੋਈ ਕੰਮ ਧੰਦਾ ਬਹੁਤ ਫਰਕ ਜ਼ਿਆਦਾ ਹੋ ਜਾਂਦਾ ਹੈਗਾ, ਚੱਕ ਧਾਰਾ ਜਿਹੜੀ ਨਾ ਉਹ ਜ਼ਿਆਦਾ ਹੋ ਜਾਂਦੀ ਹੈਗੀ। ਬਾਕੀ ਕਈ ਸਾਲ ਬਾਅਦ ਦੁਕਾਨ ਨੂੰ ਰੰਗ ਹੋ ਰਿਹਾ ਹੈਗਾ। ਸੋ ਹੁਣ ਆਪਾਂ ਨੂੰ ਕੋਠੇ ਉੱਪਰ ਦੀ ਜਾ ਕੇ ਇਹ ਪੱਟਣਾ ਪਿਆ ਹੈਗਾ। ਇੱਕ ਦੋ ਮੇਖਾਂ ਜਿਹੀਆਂ ਉੱਪਰ ਵਾਲੇ ਪਾਸੇ ਸੀਗੀਆਂ ਇਹਦੀਆਂ।
ਅਤੇ ਪੇਂਟਰ ਕਹਿ ਰਿਹਾ ਵੀ ਜਿਹੜਾ ਇਹ ਵਾਲਾ ਸੈੱਡ ਜਿਹਾ ਹੈਗਾ ਇਹ ਵੀ ਲਾ ਦੇ ਕਹਿੰਦਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਵੇਟ ਕਰੋ, ਮੈਂ ਕਿਹਾ ਇਹਨੂੰ ਆਪਾਂ ਨੀਚੇ ਆ ਕੇ ਥੱਲਿਓਂ ਪੌੜੀ ਲਾ ਕੇ ਲਾ ਦਿੰਦੇ ਹੈਗੇ, ਹੈ ਨਾ। ਸੋ ਆਪਾਂ ਨੂੰ ਵੀ ਇਹ ਲਾਲਚ ਹੁੰਦਾ ਜੀ, ਕਿਉਂਕਿ ਜੇ ਤੁਸੀਂ ਦਿਹਾੜੀ ਦੀ ਗੱਲ ਕਰੋ ਤਾਂ ਤਕਰੀਬਨ ਮੇਰੇ ਖਿਆਲ 'ਚ ਸੱਤ ਅੱਠ ਸੌ ਰੁਪਈਆ ਦਿਹਾੜੀ ਹੋਵੇਗੀ ਪੇਂਟਰ ਦੀ, ਜ਼ਿਆਦਾ ਵੀ ਹੋ ਸਕਦੀ ਹੈ, ਪਰ ਮੈਂ ਮੇਰਾ ਆਈਡੀਆ ਇਹ ਹੈਗਾ। ਫਿਰ ਆਪਾਂ ਨੂੰ ਵੀ ਇਹ ਲਾਲਚ ਹੋ ਜਾਂਦਾ ਦੋਸਤੋ ਵੀ ਪਹਿਲਾਂ ਪਹਿਲਾਂ ਆਪਾਂ ਨਾ ਸਾਰਾ ਕੰਮ ਤਿਆਰ ਕਰਕੇ ਮੂਹਰੋਂ ਦੇ ਦਈਏ। ਸੋ ਦੇਖੋ, ਮੈਂ ਹੁਣ ਇਹਨੂੰ ਲਾ ਦਿੱਤਾ, ਲਾ ਕੇ ਇਹਨੂੰ ਇੱਕ ਸਾਈਡ 'ਤੇ ਆਪਾਂ ਬਾਹਰਲੇ ਘਰ 'ਚ ਰੱਖ ਦੇਂਗੇ। ਜਦੋਂ ਬਾਅਦ ਦੇ ਵਿੱਚ ਆਪਾਂ ਨੂੰ ਸਾਰਾ ਪੇਂਟ ਵਗੈਰਾ ਹੋ ਗਿਆ ਅਤੇ ਆਪਣਾ ਜੋ ਡਰਾਇੰਗ ਵਗੈਰਾ ਇਹਦੇ 'ਤੇ ਹੋਣੀ ਹੈ, ਹੈ ਨਾ, ਤਾਂ ਬਾਅਦ ਵਿੱਚ ਇਹਨੂੰ ਆਪਾਂ ਲਾ ਲਾਂਗੇ ਪ੍ਰੋਪਰ ਜਿੱਥੇ ਆਪਾਂ ਨੂੰ ਠੀਕ ਲੱਗਿਆ। ਜਿੱਥੇ ਮੈਂ ਹੁਣ ਖੜ੍ਹਾ ਗਾ ਫਰੰਟ ਜੇ 'ਤੇ, ਇੱਥੇ ਆਪਾਂ ਬਾਣੀ ਡੈਰੀ ਦਾ ਸਾਰਾ ਲੋਗੋ ਆ ਜਿਹੜਾ ਉਹ ਲਗਾਵਾਂਗੇ, ਜਿਹੜਾ ਕਿ ਦੇਖਣ ਦੇ ਵਿੱਚ ਵੀ ਸੋਹਣਾ ਲੱਗੇ, ਕਿਉਂਕਿ ਕੰਪਨੀ ਦਾ ਜਿਹੜਾ ਪ੍ਰੋਜੈਕਟ ਹੈਗਾ ਤਕਰੀਬਨ ਦੋ ਢਾਈ ਲੱਖ ਦਾ ਪ੍ਰੋਜੈਕਟ ਹੈਗਾ। ਬਹੁਤ ਹੀ ਵਧੀਆ ਅਤੇ ਧਮਾਕੇਦਾਰ ਗੱਲਬਾਤ ਹੈਗੀ। ਸੋ ਇੰਨਾ ਕੁ ਤਾਂ ਵੀਰੇ ਬਣਦਾ ਹੀ ਹੈਗਾ, ਹੈ ਨਾ। ਜਿਹੜੀ ਚੀਜ਼ ਆਪਾਂ ਨੂੰ ਇੱਜ਼ਤ ਦੀ ਰੋਟੀ ਦਿੰਦੀ ਹੈ, ਉਹਦੇ ਲਈ ਇੰਨਾ ਕੁ ਕੰਮ ਕਰਨਾ ਕੋਈ ਜ਼ਿਆਦਾ ਨਹੀਂ ਹੈਗਾ, ਕਿਉਂਕਿ ਇਸੇ ਦੀ ਕਮਾਈ ਨਾਲ ਆਪਾਂ ਸਾਰਾ ਬਿਜ਼ਨਸ ਸੈੱਟ 'ਚ ਕਰਿਆ ਹੈਗਾ। ਬਿਜ਼ਨਸ ਤਾਂ ਆਪਾਂ ਨੇ ਸੈੱਟ ਕਰੇ ਹੀ ਕਰੇ, ਤਾਂ ਆਪਾਂ ਇਸ ਦੀ ਬਦੌਲਤ ਆਪਣੇ ਭੈਣ ਭਾਈਆਂ ਨੂੰ ਵੀ ਸੈੱਟ ਕਰਿਆ ਬਈ। ਉਹ ਕਿਵੇਂ? ਕਿਉਂਕਿ ਜਿਹੜਾ ਮੇਰਾ ਸਹੁਰਾ ਪਰਿਵਾਰ ਹੈ, ਉਹਨਾਂ ਨੂੰ ਵੀ ਅਸੀਂ ਬਾਣੀ ਡੈਰੀ ਦੇ ਨਾਲ ਹੀ ਜੋੜਿਆ। ਪਹਿਲਾਂ ਪ੍ਰਾਈਵੇਟ ਡੈਰੀ ਸੀਗੀ, ਉਹਦੇ ਵਿੱਚ ਕੋਈ ਮਾਰਜਨ ਨਹੀਂ ਸੀਗਾ। ਸੋ ਬਾਣੀ ਡੈਰੀ ਨਾਲ ਜੁੜ ਕੇ ਉਹਨਾਂ ਦਾ ਉਹਨਾਂ ਦਾ ਵੀ ਕਾਰੋਬਾਰ ਬਹੁਤ ਸੋਹਣਾ ਚੱਲਦਾ ਪਿਆ। ਇਸ ਤੋਂ ਬਾਅਦ ਮੇਰਾ ਸਾਡੂ ਸੀਗਾ, ਉਹਨਾਂ ਦਾ ਵੀ ਕੰਮ ਦੋਸਤੋ ਅਸੀਂ ਬਾਣੀ ਡੈਰੀ ਦੇ ਨਾਲ ਹੀ ਜੋੜਿਆ। ਸੋ ਉਹ ਵੀ ਮੰਨਦੇ ਹੈਗੇ ਵੀ ਵਾਕਈ ਯਾਰ ਸਹੀ ਗੱਲਬਾਤ ਹੈਗੀ, ਹੈ ਨਾ। ਸੋ ਅਤੇ ਨਾਲ ਹੀ ਆਪਾਂ ਨੇ ਛੇ ਸੱਤ ਡੈਰੀਆਂ ਦੋਸਤੋ ਆਪਣੇ ਮਿੱਤਰ ਪਿਆਰਿਆਂ ਨੂੰ ਲਾ ਲਓ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਕਰਵਾਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਆਪਾਂ ਲਦਾਲ ਪਿੰਡ ਵੀ ਲਵਾਈ ਹੈ, ਲਹਿਰਾ ਗਾਗਾ, ਲਹਿਰਾ ਗਾਗਾ ਦੇ ਨਾਲ ਆ ਜੀ ਲਦਾਲ, ਜਿੱਥੇ ਆਪਣੀ ਛੋਟੀ ਭੈਣ ਵਿਆਹੀ ਹੈਗੀ। ਉੱਥੇ ਆਪਣੇ ਪ੍ਰਾਹੁਣਾ ਕਹਿ ਦਈਏ ਆਪਣਾ, ਸਾਡੇ ਜੀਜਾ ਜੀ, ਉਹਨਾਂ ਨੂੰ ਵੀ ਡੈਰੀ ਇਹੀ ਬਾਣੀ ਡੈਰੀ ਦੀ ਹੀ ਕਰਵਾਈ ਗਈ ਹੈ, ਜੋ ਕਿ ਪਿੰਡ ਦਾ ਰਿਜ਼ਲਟ ਹੁਣ ਬਹੁਤ ਹੀ ਪੋਜ਼ੀਟਿਵ ਮਿਲ ਰਿਹਾ ਹੈਗਾ। ਜਦੋਂ ਜਦੋਂ ਕੰਮ ਚਲਾਏ ਸੀਗੇ, ਉਦੋਂ ਥੋੜ੍ਹੀ ਦਿੱਕਤ ਪਰੇਸ਼ਾਨੀ ਆ ਰਹੀ ਸੀਗੀ। ਸੋ ਬਈ ਮਾਣ ਹੁੰਦਾ ਹੈਗਾ ਜਦੋਂ ਕੋਈ ਆਪਾਂ ਇਸ ਤਰ੍ਹਾਂ ਆਪਾਂ ਹੱਥੀਂ।
ਸੋ ਸਾਡਾ ਅੰਦਰ ਦਾ ਜਿਹੜਾ ਸੀਗਾ ਪ੍ਰੋਸੈਸ, ਹੁਣ ਉਹ ਸਟਾਰਟ ਹੋ ਗਿਆ ਜੀ। ਅੰਦਰ ਵਾਲਾ ਜਿਹੜਾ ਰੰਗ ਹੈ, ਇਹ ਆਪਾਂ ਹੁਣ ਕਰਾਂਗੇ। ਬਸ ਫਿਰ ਆਪਾਂ ਫ੍ਰੀ ਹੋ ਜਾਵਾਂਗੇ। ਜਿਹੜਾ ਰੰਗ ਦਾ ਕੰਮ ਸੀ, ਇਹ ਵੱਡਾ ਸੀਗਾ।
ਇਹਦਾ
ਬਾਕੀ ਆਪਾਂ ਤਾਂ ਕਦੇ ਕੰਮ ਕਰਿਆ ਨਹੀਂ ਬਾਈ, ਮੈਂ ਤਾਂ ਥੋੜ੍ਹਾ ਚਿਰ ਕੰਮ ਕਰਿਆ ਸੀਗਾ, ਇੰਨੇ ਕੁ ਨਾਲ ਹੀ ਗੁੱਟ ਦੁਖਣ ਲੱਗ ਗਿਆ ਥੋੜ੍ਹਾ ਜਿਹਾ ਜਿੰਨਾ ਕੁ ਆਪਾਂ ਤੋਂ ਲੱਗਿਆ। ਇਹਦਾ ਜਿਹਦਾ ਕੰਮ ਹੈਗਾ ਉਸ ਨੂੰ ਮਤਲਬ ਇਹ ਭਾਉਂਦਾ ਹੈਗਾ, ਕਿਉਂ ਜੀ?
ਹਾਂ।
ਠੀਕ ਹੈ ਨਾ। ਮੈਂ ਪੇਂਟਰ ਵੀ ਖੁਸ਼ ਆ, ਕਹਿੰਦਾ ਵੀ ਠੀਕ ਆ ਗੱਲ, ਇਹਨੂੰ ਐਂ ਦੀ ਵੀ ਪਤਾ ਨਹੀਂ ਐਵੇਂ ਮੈਂ ਮੈਂ ਵੀ ਕਾਹਲੀ ਜਿਹੀ ਕਰੀ ਜਾਂਦਾ ਸੀਗਾ, ਮੈਂ ਕਿਹਾ ਵੀ ਚੱਲ ਜਲਦੀ ਜਲਦੀ ਨਿਬੇੜ ਦਈਏ। ਫਿਰ ਪੇਂਟਰ ਸਾਹਿਬ ਰਿਸ਼ਤੇ 'ਚ ਮੇਰੇ ਮਾਮਾ ਜੀ ਲੱਗਦੇ ਨੇ, ਇਹ ਕਹਿੰਦੇ ਮਾੜਾ ਜਿਹਾ ਬੁਰਸ਼ ਫਿਰ ਤੂੰ ਘਸਾ ਕੇ ਦੇਖ ਲੈ। ਅਤੇ ਜਦੋਂ ਮੈਂ ਘੁਮਾਇਆ ਬੁਰਸ਼, ਮੈਂ ਫਿਰ ਆਹ ਇੰਨਾ ਕੁ ਟੋਟਾ ਜੀ ਲਾਇਆ ਹੈਗਾ ਇੱਕ, ਅਤੇ ਇੱਧਰੋਂ ਹਜੇ ਰਹਿੰਦਾ ਹੈਗਾ ਹੈ ਨਾ ਕਰਨ ਵਾਲਾ। ਚਲੋ ਅੱਜ ਆਇਆ ਹੈਗਾ ਵੀ ਸਾਡਾ ਜੀ ਫਾਈਨਲ ਹੋ ਜਾਊਗਾ ਰਲ ਮਿਲ ਕੇ ਸਾਰਿਆਂ ਦਾ, ਹੈ ਨਾ। ਅਤੇ ਜਿਹੜਾ ਆਹ ਕੰਮ ਰਹਿ ਗਿਆ ਸਾਡਾ ਅਧੂਰਾ ਕੁਛ ਕੁ, ਇਹ ਸ਼ਾਮ ਨੂੰ ਲੱਗਣਾ ਹੈਗਾ, ਉਹ ਮਿਸਤਰੀ ਦੇ ਆਏ 'ਤੇ ਲੱਗੂਗਾ। ਸੋ ਬਾਕੀ ਦੀ ਇੱਕ ਦੋ ਦਿਨਾਂ ਦੇ ਵਿੱਚ ਕੋਸ਼ਿਸ਼ ਕੋਸ਼ਿਸ਼ ਰਹੇਗੀ ਦੋਸਤੋ ਕਿ ਆਪਣਾ ਜਿਹੜਾ ਡੇਅਰੀ ਦਾ ਸਮਾਨ ਹੈ ਜੀ ਉਹ ਲੱਗ ਜਾਣਾ ਹੈਗਾ। ਸੋ ਫਿਰ ਇਹ ਹੈਗਾ ਵੀ ਚੱਲ ਜਿਹੜੀਆਂ ਸਾਨੂੰ ਦਿੱਕਤਾਂ ਆਉਂਦੀਆਂ ਸੀਗੀਆਂ ਉਹ ਦਿੱਕਤਾਂ ਆਉਣੋਂ ਹਟ ਜਾਣਗੀਆਂ, ਕਿਉਂਕਿ ਮਸ਼ੀਨਰੀ ਜਿਹੜੀ ਨਵੀਂ ਆ ਤਾਂ ਉਹ ਨਵੀਂ ਹੁੰਦੀ ਆ ਦੋਸਤੋ। ਕਈ ਫਾਲਟ ਸੀਗੇ ਇਹਦੇ ਵਿੱਚ ਪੁਰਾਣੀ ਮਸ਼ੀਨਰੀ ਦੇ ਵਿੱਚ। ਸੋ ਅੱਜ ਸਾਡਾ ਰੰਗ ਦਾ ਕੰਮ ਹੋ ਗਿਆ ਮੁਕੰਮਲ।
ਸੁਰੱਖਿਅਤ ਰਹੋ।
ਲਓ ਜੀ, ਰੰਗ ਦਾ ਕੰਮ ਆਪਣਾ ਹੋ ਗਿਆ ਸਟਾਰਟ ਬਾਬੇ ਦੀ ਕਿਰਪਾ ਦੇ ਨਾਲ। ਕਈ ਦਿਨਾਂ ਤੋਂ ਵੇਟ ਕਰਦੇ ਪਏ ਸੀਗੇ। ਰੰਗ ਵਾਲਾ ਪੇਂਟਰ ਸੀਗਾ ਜਿਹੜਾ, ਇਹ ਵੀ ਬੜੀ ਮੁਸ਼ਕਲ ਨਾਲ ਮਿਲਿਆ, ਕਿਉਂਕਿ ਵੀਰ ਉਹਨਾਂ ਦਾ ਕੰਮ ਧਨੌਲੇ ਵੀ ਚੱਲਦਾ, ਦੂਰ ਦੁਰਾਡੇ ਪਿੰਡਾਂ ਦੇ ਵਿੱਚ ਜਾਂਦੇ ਹੈਗੇ। ਨਾਮ ਇਹਨਾਂ ਦਾ ਵੀ ਨੰਬਰ ਆਪਾਂ ਮੈਂਸ਼ਨ ਕਰਾਂਗੇ। ਬਾਕੀ ਇਹ ਨਾ ਮੈਂ ਤੁਹਾਨੂੰ ਹੋਰ ਦੱਸਾਂ ਇੱਕ ਖਾਸੀਅਤ ਵਾਲੀ ਗੱਲ ਕਿ ਇਹ ਪੇਂਟਿੰਗ ਵਗੈਰਾ ਬਹੁਤ ਸੋਹਣੀ ਬਣਾਉਂਦੇ ਨੇ। ਜਿਹੜੀ ਇਹ ਪੇਂਟਿੰਗ ਹੈ ਤਕਰੀਬਨ ਮਾਲਵਾ ਆਰਟ ਗਰੁੱਪ, ਦੇਖੋ ਤਾਂ ਉੱਪਰ ਨੰਬਰ ਵੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਹੈਗਾ। ਤਕਰੀਬਨ ਇਹਨੂੰ ਹੋ ਗਏ ਜੀ ਆਹ ਮਾਮਾ ਇਹਨੂੰ ਹੋ ਗਏ ਅੱਠ ਦਸ ਸਾਲ ਜਿਹੜੀ ਆਹ ਪੇਂਟਿੰਗ ਦੀ ਛਾਪੀ ਦੀ ਆਪਾਂ ਨੇ। ਕਿਹਦੇ? ਵਿੱਕੀ ਦੇ? ਹਾਂ, ਮੰਨਣ ਯੋਗ ਹੈ ਜੀ। ਜਦੋਂ ਸਾਡੀ ਸ਼ੂਟਿੰਗ। ਸੋ ਦੋਸਤੋ, ਮਿਸਤਰੀ ਸਾਨੂੰ ਮਿਲਿਆ ਲੇਟ, ਤਕਰੀਬਨ ਸਮਾਂ ਹੋ ਗਿਆ ਸੀਗਾ ਸਾਢੇ ਅੱਠ ਦਾ, ਸਵਾ ਅੱਠ ਸਾਢੇ ਅੱਠ ਵਾਂਗੂ ਮਿਸਤਰੀ ਆਇਆ। ਮਿਸਤਰੀ ਜੀ ਸਾਡੇ ਰਿਸ਼ਤੇ ਦੇ ਵਿੱਚ ਚਾਚਾ ਜੀ ਲੱਗਦੇ ਨੇ। ਇਹਨਾਂ ਦਾ ਕੰਮ ਲਾਗਲੇ ਪਿੰਡ ਰਤੋ ਕੇ ਸਾਹੋ ਕੇ ਸਾਡੇ ਇੱਧਰ ਨੇੜੇ ਪੈਂਦਾ ਢੱਡਰੀਆਂ।
ਸੋ ਦੋਸਤੋ, ਸਾਡਾ ਤਾਂ ਇਹੀ ਮੰਨਣਾ ਹੈਗਾ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ।
ਕਿ ਮਿਹਨਤਾਂ ਨੂੰ ਫਲ ਲੱਗਦੇ ਰਹਿਣ ਇਸੇ ਤਰ੍ਹਾਂ ਹੀ ਅਤੇ ਕਿਰਤ ਕਮਾਈਆਂ ਦੇ ਵਿੱਚ ਵਾਧਾ ਹੁੰਦਾ ਰਹੇ, ਹੈ ਨਾ। ਮਿਹਨਤ ਕਰਨਾ ਜਿਹੜਾ ਹੁੰਦਾ ਹੈਗਾ ਬੰਦੇ ਦਾ ਮੁੱਢਲਾ ਫਰਜ਼ ਹੈਗਾ। ਦੋਸਤੋ, ਨਾਲ ਨਾਲ ਮੈਸੇਜ ਇਹ ਵੀ ਹੈਗਾ ਕਿ ਗਲਤ ਕੰਮ ਨਾ ਕਰੋ। ਜਿਹੜੀ ਗਲਤ ਕਰ ਕਰਮ ਦੀ ਜਾਂ ਗਲਤ ਕਮਾਈ ਆਪਾਂ ਕਰਦੇ ਹਾਂ, ਕੋਈ ਦੋ ਨੰਬਰ ਦਾ ਧੰਦਾ, ਉਹ ਕੁਛ ਟਾਈਮ ਲਈ ਸਕੂਨ ਦਿੰਦਾ ਦੋਸਤੋ, ਪਰ ਇਹ ਨਹੀਂ ਹੈਗਾ ਵੀ ਜਿਵੇਂ ਤੁਸੀਂ ਹੁਣ ਮਿਹਨਤ ਦੀ ਕਮਾਈ ਨਾਲ ਕੋਈ ਕੰਮ ਕੀਤਾ ਹੁੰਦਾ ਨਾ, ਉਹ ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਉਹਦਾ ਆਨੰਦ ਮਾਣਦੀਆਂ ਨੇ। ਸੋ ਕੰਮ ਘੱਟ ਕਰ ਲਓ, ਕੋਈ ਗੱਲ ਨਹੀਂ, ਚੰਗਾ ਮਾੜਾ ਸਮਾਂ ਹਰ ਇੱਕ ਦੇ ਉੱਪਰ ਆਉਂਦਾ ਰਹਿੰਦਾ ਹੈਗਾ। ਸਾਡਾ ਤਾਂ ਮੈਸੇਜ ਹਰ ਇੱਕ ਵਾਰ ਇਹੀ ਹੁੰਦਾ ਹੈਗਾ, ਜਿਵੇਂ ਕਹਿੰਦੇ ਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਹੈ ਨਾ, ਵੀ ਸਾਰੇ ਜਾਣੇ ਵਧੀਆ ਕੰਮ ਧੰਦੇ ਆਪਣੇ ਕਰੋ, ਕਿਰਤ ਨਾਲ ਕਿਰਤ ਕਰੋ, ਇੱਕ ਨੰਬਰ ਦੇ ਵਿੱਚ ਸਾਰੇ ਕੰਮ ਕਰੋ, ਕੋਈ ਗਲਤ ਧੰਦਾ ਨਾ ਅਪਣਾਓ ਦੋਸਤੋ। ਹਾਂ, ਇੰਨਾ ਕੁ ਹੈਗਾ ਵੀ ਜਿਹੜਾ ਆਪਾਂ ਕਹਿ ਦਈਏ ਧੰਦਾ ਕੰਮ ਮਿਹਨਤ ਵਾਲਾ ਕੰਮ ਹੈ ਜਿਹੜਾ ਨਾ, ਉਹ ਇੱਜ਼ਤਦਾਰ ਹੁੰਦਾ ਹੈਗਾ। ਸੋ ਸਮਾਂ ਲੱਗ ਜਾਂਦਾ ਦੋਸਤੋ, ਹੈ ਨਾ, ਪਰ ਗਲਤ ਰਾਹ ਖਾਸ ਕਰਕੇ ਨਵੇਂ ਨੌਜਵਾਨਾਂ ਲਈ ਹੈ ਮੈਸੇਜ ਕਿ ਗਲਤ ਧੰਦਾ ਕਦੇ ਵੀ ਨਾ ਚੁਣੋ ਦੋਸਤੋ, ਜਿਹਦੇ ਨਾਲ ਕਿ ਕੋਈ ਤੁਹਾਡੇ ਮਾਪਿਆਂ ਨੂੰ ਲਾ ਲਓ, ਤੁਹਾਡੇ ਬੱਚਿਆਂ ਨੂੰ ਕੋਈ ਕਲੰਕ ਲੱਗੇ, ਹੈ ਨਾ। ਸੋ ਮਿਸਤਰੀ ਸਾਡਾ ਕਹਿੰਦਾ ਵੀ ਕਹਿੰਦਾ ਗਰਮੀ ਬਹੁਤ ਜ਼ਿਆਦਾ ਵੀ ਕਹਿੰਦਾ ਇੱਥੇ, ਫਿਰ ਇਹਨੂੰ ਪੱਖਾ ਵੀ ਲਿਆ ਕੇ ਲਾ ਲਾਇਆ ਇੱਕ। ਫਿਰ ਇਹਨੂੰ ਮੈਂ ਕਿਹਾ ਵੀ ਅਸੀਂ ਤਾਂ ਰੋਜ਼ ਹੀ ਸੰਘਰਸ਼ ਕਰਦੇ ਹਾਂ ਭਰਾਵਾ, ਸਾਨੂੰ ਤਾਂ ਇੰਨੀ ਗਰਮੀ ਝੱਲਣ ਦੀ ਆਦਤ ਬਣ ਗਈ, ਕਿਉਂਕਿ ਜਿਹੜੇ ਦੋ ਡੀ ਫਰਿੱਜ ਚੱਲਦੇ ਆ ਦੋਸਤੋ, ਇਹਦੇ ਕਰਕੇ ਨਾ ਅੰਦਰ ਟੈਂਪਰੇਚਰ ਬਹੁਤ ਜ਼ਿਆਦਾ ਆਊਟ ਹੋ ਜਾਂਦਾ ਹੈਗਾ। ਸੋ ਬਾਹਰੇ ਤਾਂ ਹਵਾ ਜਿਹੀ ਲੱਗਦੀ ਹੈਗੀ, ਪਰ ਅੰਦਰ ਦਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੁੰਦਾ ਹੈਗਾ। ਫਿਰ ਅਸੀਂ ਰਾਇਵਾੜੀ ਕਰੀ ਹੈਗੀ, ਅੱਜ ਅਸੀਂ ਸੁਬਾਹ ਨਾ ਰੋਸ਼ਨਦਾਨ ਇੱਕ ਕੱਢਾਂਗੇ, ਤਾਂ ਕਿ ਮਤਲਬ ਜਿਹੜਾ ਉੱਥੇ ਆਪਾਂ ਐਡਜਸਟ ਫੈਨ ਲਗਵਾ ਦਾਂਗੇ, ਜਿਹਦੇ ਨਾਲ ਹਵਾ ਪ੍ਰੋਪਰ ਬਾਹਰ ਨਿਕਲਦੀ ਰਹੇ। ਸੋ ਤਕਰੀਬਨ ਸਾਨੂੰ ਫੇਰ ਵੀ ਸਾਢੇ ਅੱਠ ਤੋਂ ਲੱਗ ਕੇ ਦੋਸਤੋ ਗਿਆਰਾਂ ਵੱਜ ਗਏ, ਕਿਉਂਕਿ ਪਹਿਲਾਂ ਇਹ ਕੌਲੇ ਪਿੱਲਰ ਖੜ੍ਹੇ ਕਰੇ ਛੋਟੇ ਛੋਟੇ, ਫਿਰ ਉਹਦੇ ਉੱਪਰ ਸੈਲਫ ਟਿਕਾਈ, ਫਿਰ ਇਹ ਟੁਕੜੀ ਲਗਾਈ, ਹੈ ਨਾ। ਕਾਰਨ ਇਹ ਹੈਗਾ ਵੀ ਮਿਸਤਰੀ ਕੋਲੇ ਮੈਂ ਤੁਹਾਨੂੰ ਦੱਸਿਆ ਵੀ ਇਹਦਾ ਕਿਸੇ ਹੋਰ ਪਿੰਡ ਕੰਮ ਚੱਲਦਾ ਪਿਆ ਹੈਗਾ ਅਤੇ ਆਪਣੇ ਕੋਲੇ ਜਾਂ ਸ਼ਾਮ ਨੂੰ ਹੀ ਆਉਣਗੇ। ਅੱਜ ਵੀ ਜਿਹੜਾ ਰਹਿ ਗਿਆ ਕੰਮ, ਕੁਛ ਕੁ ਕੰਮ ਅਧੂਰਾ ਸਾਡਾ, ਉਹ ਕਹਿੰਦੇ ਆਪਾਂ ਸੁਬਾਹ ਕਰਾਂਗੇ। ਤਦ ਤੱਕ ਲਈ ਫਿਰ ਇਹ ਸੋਚਦਾ ਵੀ ਚਲੋ ਜਿੰਨਾ ਕੁ ਨਿਬੜਦਾ ਹੈਗਾ, ਅੱਜ ਨਹੀਂ ਤਾਂ ਕੱਲ੍ਹ ਸਹੀ, ਹੈ ਨਾ। ਜਿੰਨਾ ਕੁ ਚਲੋ ਹੌਲ ਹੰਗਿਆਰੇ ਨਾਲ ਕੰਮ ਹੁੰਦਾ ਹੈਗਾ ਉਨਾ।